ਕਿਉਂਕਿ ਜਿਹੜੇ ਸਰਕਾਰ ਸਿਰ ਕਰਜ਼ਾ, ਉਹ ਸਰਕਾਰ ਸਿਰ ਨਹੀਂ, ਆਪਣੇ ਸਿਰ ਹੈ।
ਸਹੀ ਗੱਲ ਹੈ।
ਪਰ ਹੁਣ ਗੱਲ ਕੀ ਹੈ, ਇਹਨੂੰ ਬਦਲ ਕੌਣ ਸਕਦਾ? ਲੋਕ। ਤੇ ਲੋਕ ਪਤੰਦਰ ਚਾਰ ਸਾਲ ਤੇ ਦਸ ਮਹੀਨੇ ਤਾਂ ਸਾਡੀ ਗੱਲ ਸੁਣਦੇ ਆ, ਦੋ ਮਹੀਨੇ ਜਦੋਂ ਵੋਟ ਪਾਉਣੀ ਹੁੰਦੀ ਫਿਰ ਇਹਨਾਂ ਨਾਲ ਚੜ੍ਹ ਕੇ ਚੱਕ ਮੋਹਰ ਬਣਾਤਾ, ਚੱਲ ਫਿਰ ਖਾ ਅੱਗੇ ਪੰਜ ਸਾਲ ਜੁੱਤੀਆਂ ਇਹਨਾਂ ਤੋਂ।
ਪੈਸੇ ਦੇ ਕੇ।
ਆਹ ਮਸਲਾ ਹੈ ਵੱਡਾ।
ਸਰਪੰਚ ਦੀ ਪਾਵਰ ਤੇ ਮਾਨ ਸਾਹਿਬ ਨਾਲ ਇੱਕ ਵੀ ਕਹਿੰਦੇ ਮੈਂ ਮਤਾ ਪਾ ਦੇ ਜੇ ਸਰਪੰਚ ਤੇ ਰਾਸ਼ਟਰਪਤੀ ਵੀ ਨਹੀਂ, ਮੈਂ ਸੁਣਿਆ ਸੀ।
ਉਹ ਗ੍ਰਾਮ ਸਭਾ ਦੀ ਹੈ।
ਅੱਛਾ, ਅੱਛਾ।
ਸਰਪੰਚ ਦੀ ਪਾਵਰ ਉਹ ਗ੍ਰਾਮ ਸਭਾ ਹੈ।
ਉਹਦੇ ਬਾਰੇ ਨੌਲੇਜ ਦਿਓ ਜੀ।
ਗ੍ਰਾਮ ਸਭਾ ਕਿਉਂ ਹੋਈ ਸੀਗੀ? ਇਹ ਇੱਕ ਪੰਚਾਇਤੀ ਰਾਜ ਐਕਟ ਆਇਆ ਸੀ ਨਾ ਜਦੋਂ, ਪੰਚਾਇਤ ਕਈ ਵਾਰੀ ਇੱਕ ਪਾਸੇ ਇੱਕ ਧੜੇ ਦੀ ਹੁੰਦੀ ਹੈ। ਗ੍ਰਾਮ ਸਭਾ ਮੀਨ ਇਹ ਪੂਰਾ ਪਿੰਡ, ਔਰ ਪੰਚਾਇਤੀ ਰਾਜ ਐਕਟ ਹੈ ਮੀਨ ਉਹ ਤਾਕਤ ਦਿੰਦਾ ਪੰਚਾਇਤ ਨੂੰ, ਗ੍ਰਾਮ ਸਭਾ ਨੂੰ, ਕਿ ਉਹਦਾ ਮਤਾ ਪਾਇਆ ਤਾਂ ਮਤਲਬ ਉਹ ਸਿੱਧਾ ਪ੍ਰਧਾਨ ਮੰਤਰੀ ਨੂੰ ਜਾਂਦਾ, ਬਦਲ ਹੀ ਨਹੀਂ ਸਕਦਾ ਉਹਨੂੰ ਕੋਈ। ਇਹ ਇਲੈਕਟਡ ਬਾਡੀ ਹੈ, ਜਿਵੇਂ ਸਾਡੇ ਦੇਸ਼ ਦੀ ਪਾਰਲੀਮੈਂਟ ਹੈ ਜਾਂ ਅਸੈਂਬਲੀ ਹੈ, ਗ੍ਰਾਮ ਸਭਾ ਉਵੇਂ ਬਣਾਈ ਗਈ ਕਿ ਇਹਦਾ ਮਤੇ ਦੀ ਅਹਿਮੀਅਤ ਉਹ ਹੈ।
ਠੀਕ ਹੈ।
ਇਸ ਲਈ ਕਦੇ ਪੰਚਾਇਤ ਵੀ ਕੁਝ ਗਲਤ ਕਰੇ ਨਾ ਤੇ ਗ੍ਰਾਮ ਸਭਾ ਆਪਦਾ ਇੱਕ ਬੰਦੇ ਚੁਣ ਕੇ ਉਹਦਾ ਮਤਾ ਪਾ ਦੇਣ ਤਾਂ ਪੰਚਾਇਤ ਛੱਡੋ, ਕਿਸੇ ਦੀ ਹਿੰਮਤ ਨਹੀਂ। ਔਰ ਮੈਂ ਤੁਹਾਨੂੰ ਆਣਾ ਲਈ ਪਿੰਡ ਇਕੱਠਾ ਹੋ ਜੇ, ਕੋਈ ਬੋਲ ਕੇ ਵਿਖਾਵੇ ਉਲਟ, ਪਰ ਪਿੰਡ ਵਾਲੇ ਤਾਂ ਪਹਿਲਾਂ ਜੁੱਤੋ ਜੁੱਤੀ ਹੁੰਦੇ ਆ ਬਈ ਜੀ।
ਆਪਸ 'ਚ ਹੀ ਸਰਕਾਰ।
ਜਿਵੇਂ ਆਪਾਂ ਪੰਜਾਬ ਚ ਹੁੰਨੇ ਜੁੱਤੋ ਜੁੱਤੀ, ਇਹ ਲੀਡਰ ਉੱਤੋਂ ਤਾਂ ਨਹੀਂ ਡਿੱਗਦੇ, ਆਪਾਂ ਹੀ ਚੁਣੇ ਆ। ਔਰ ਆਪਾਂ ਉਦੋਂ ਬਾਅਦ ਜੁੱਤੋ ਜੁੱਤੀ, ਬਾਅਦ ਚ ਆਪਾਂ ਇਕੱਠੇ ਹੋ ਕੇ ਕਹਿੰਦੇ ਯਾਰ ਆਹ ਥਾਣੇਦਾਰ ਆਹ ਕਰ ਗਿਆ, ਉਹ ਥਾਣੇਦਾਰ ਨੂੰ ਕੋਈ ਲਾ ਗਿਆ ਪੈਸੇ ਦੇ ਕੇ, ਹੁਣ ਉਹ ਭਰਾਵਾ ਉਹ ਉਹਨੂੰ ਜਵਾਬ ਦੇਊਗਾ। ਔਰ ਉਹ ਜਦੋਂ ਬਣਦੇ ਨੇ, ਮੈਨੂੰ ਦੱਸ ਸੱਤ ਕਰੋੜ ਰੁਪਇਆ ਲਾ ਕੇ ਕੋਈ ਸੇਵਾ ਕਰਦਾ ਹੈ? ਜੇ ਐਮ ਐਲ ਏ ਸੱਤ ਕਰੋੜ ਲਾ ਰਿਹਾ ਤਾਂ ਉਹ ਸੱਤਰ ਕਰੋੜ ਕਮਾਊ, ਬਲਕਿ ਸੱਤ ਸੌ ਕਰੋੜ ਕਮਾਊ। ਤੇ ਉਦੋਂ ਅਸੀਂ ਗੱਡੀ ਵੀ ਲੈ ਲੈਂਦੇ ਆ, ਬੋਤਲ ਵੀ ਲੈ ਲੈਂਦੇ ਆ ਪੀਣ ਨੂੰ, ਉਹਨੇ ਤੁਹਾਡੀ ਜੇਬ ਚੋਂ ਹੀ ਕੱਢਣੇ ਪੈਸੇ।
ਗੱਲ ਤਾਂ ਉਹੀ ਹੈ, ਕਮੀ ਤਾਂ ਆਪਣੇ 'ਚ ਹੀ ਨੇ ਨਾ।
ਆਪਣੇ 'ਚ ਆ ਬਾਈ ਇਹ ਉੱਤੋਂ ਦਾ- ਆਪਾਂ ਨੇ ਬਾਦਲ ਮਾੜਾ, ਭਗਵੰਤ ਮਾੜਾ, ਅਮਰਿੰਦਰ, ਇਹ ਉੱਤੋਂ ਡਿੱਗੇ ਆ, ਆਪਾਂ ਹੀ ਚੁਣੇ ਆ।
ਆਪਣੇ 'ਚ ਕਮੀਆਂ ਨੇ। ਜੇ ਆਪਾਂ ਸੁਧਾਰ ਕਰਾਂਗੇ, ਕਿਉਂ ਕਰਨਗੇ ਉਹ? ਆਪੇ ਹੀ ਚੁਣੇ ਨੇ।